ਤਵੇ ਤੇ ਪਾਈ ਪਹਿਲੀ ਰੋਟੀ ਨਾਲ ਕਰੋ ਇਹ ਕੰਮ, ਬਣ ਜਾਓਗੇ ਕਰੋੜਪਤੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ NK voice ਤੇ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤਵੇ ਤੇ ਪਾਈ ਪਹਿਲੀ ਰੋਟੀ ਸਾਡੇ ਲਈ ਕਿਵੇਂ ਬਰਕਤ ਲੈ ਕੇ ਆਉਂਦੀ ਹੈ, ਕਿਵੇਂ ਸਾਡੇ ਘਰ ਵਿੱਚ ਪੈਸਿਆਂ ਵਿੱਚ ਬਰਕਤ ਪੈਂਦੀ ਹੈ। ਦੋਸਤੋ, ਕਿਉਂਕਿ ਬਹੁਤ ਸਾਰੇ ਲੋਕ ਇਹੀ ਕਹਿੰਦੇ ਹਨ ਕਿ ਇਹ ਕੰਮ ਕਰਨ ਦੇ ਬਾਵਜੂਦ ਸਾਡੇ ਕਾਰੋਬਾਰ ਤੇ ਸਾਡੇ ਘਰ ਵਿੱਚ ਪੈਸੇ ਵਿੱਚ ਬਰਕਤ ਨਹੀਂ ਪੈਂਦੀ, ਜਿਵੇਂ ਪੈਸਾ ਆਉਂਦਾ ਹੈ ਉਸੇ ਤਰ੍ਹਾਂ ਹੀ ਲੱਗ ਜਾਂਦਾ ਹੈ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਘਰ ਵਿੱਚ ਪੈਸੇ ਦੇ ਵਿੱਚ ਬਰਕਤ ਲਈ ਇੱਕ ਉਪਾਅ ਦੱਸਣ ਜਾ ਰਹੇ ਹਾਂ। ਇਸ ਲਈ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ ਤੇ ਸਮਝਣਾ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਵਿੱਚ ਜਾ ਕੇ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਨੂੰ ਮੇਰੀਆਂ ਭੈਣਾਂ ਜ਼ਰੂਰ ਸੁਣਨ, ਕਿਉਂਕਿ ਭੈਣਾਂ ਹੀ ਹਨ ਜੋ ਘਰ ਪਰਿਵਾਰ ਦੀ ਬਰਕਤ ਲਈ ਕਈ ਤਰ੍ਹਾਂ ਦੇ ਕੰਮ ਜਿਵੇਂ ਉਹਨਾਂ ਨੂੰ ਕੋਈ ਦੱਸੇ ਉਵੇਂ ਹੀ ਕਰਦੀਆਂ ਹਨ। ਉਹ ਚਾਹੁੰਦੀਆਂ ਹਨ ਕਿ ਸਾਡੇ ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਰਹੇ, ਬਰਕਤ ਰਹੇ। ਜੇ ਕਿਸੇ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਰੋਟੀ ਪਕਾਉਣ ਤੋਂ ਪਹਿਲਾਂ ਤਵੇ ਤੇ ਲੂਣ ਪਾਉਣਾ ਚਾਹੀਦਾ ਹੈ ਤਾਂ ਘਰ ਵਿੱਚ ਬਰਕਤ ਆਉਂਦੀ ਹੈ, ਤਾਂ ਉਹ ਲੂਣ ਪਾਉਣ ਲੱਗ ਜਾਂਦੀਆਂ ਹਨ। ਜੇ ਕੋਈ ਕਹਿ ਦੇਵੇ ਕਿ ਪਹਿਲੀ ਰੋਟੀ ਚੋਪੜ ਕੇ ਕੁੱਤੇ ਨੂੰ ਖਵਾਓ, ਤਾਂ ਉਹ ਰੋਟੀ ਕੁੱਤੇ ਨੂੰ ਪਾਉਂਦੀਆਂ ਹਨ। ਜੇ ਕੋਈ ਕਹਿ ਦੇਵੇ ਕਿ ਗਾਂ ਨੂੰ ਰੋਟੀ ਪਾਉਣੀ ਹੈ ਜਾਂ ਰੋਟੀ ਦੇ ਚਾਰ ਹਿੱਸੇ ਕਰਕੇ ਕਾਂ ਨੂੰ ਜਾਂ ਕੀੜੀਆਂ ਨੂੰ ਪਾਉਣੀ ਹੈ, ਤਾਂ ਉਹ ਉਸ ਤਰ੍ਹਾਂ ਕਰਦੀਆਂ ਹਨ। ਦੋਸਤੋ, ਪਰਮਾਤਮਾ ਨੇ ਆਪਾਂ ਨੂੰ ਇਸ ਕਾਬਲ ਬਣਾਇਆ ਹੈ ਕਿ ਮਨੁੱਖ ਆਪਣੀ ਪਸੰਦ ਦਾ ਭੋਜਨ ਬਣਾ ਕੇ ਖਾ ਸਕਦਾ ਹੈ, ਕਿਉਂਕਿ ਉਹ ਸਮਰੱਥ ਹੈ। ਮਨੁੱਖ ਖਾ ਵੀ ਸਕਦਾ ਹੈ ਤੇ ਮਨੁੱਖ ਕਿਸੇ ਨੂੰ ਖਵਾ ਵੀ ਸਕਦਾ ਹੈ। ਜਾਨਵਰਾਂ ਨੂੰ ਭੋਜਨ ਪਾਉਣਾ ਕੋਈ ਗਲਤ ਗੱਲ ਨਹੀਂ ਹੈ, ਸਗੋਂ ਬਹੁਤ ਹੀ ਵਧੀਆ ਗੱਲ ਹੈ। ਇਹ ਸਾਰੀ ਗੱਲ ਕਰਨ ਤੋਂ ਪਹਿਲਾਂ ਅੱਜ ਜਿਹੜੀ ਆਪਣੀ ਵੀਡੀਓ ਦਾ ਵਿਸ਼ਾ ਹੈ, ਘਰ ਵਿੱਚ ਬਰਕਤ ਲਿਆਉਣ ਦੀ ਕਿਹੜੀ ਜੁਗਤ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗਾ ਤੇ ਫਿਰ ਤੁਹਾਨੂੰ ਦੱਸਾਂਗਾ ਕਿ ਤਵੇ ਤੇ ਪਾਈ ਪਹਿਲੀ ਰੋਟੀ ਕਾਂ ਨੂੰ ਪਾਣੀ ਚਾਹੀਦੀ ਹੈ ਜਾਂ ਫਿਰ ਪਹਿਲਾਂ ਲੂਣ ਪਾਉਣ ਨਾਲ ਕੀ ਕਾਰਨ ਹੈ, ਰੋਟੀ ਚੋਪੜਨ ਦਾ ਕੀ ਮਤਲਬ ਹੈ, ਇਸ ਦਾ ਕੀ ਫਾਇਦਾ ਹੈ। ਸਭ ਤੋਂ ਪਹਿਲਾਂ ਜੇ ਮੇਰੀਆਂ ਭੈਣਾਂ ਨੇ ਕੁਝ ਵੀ ਕਰਨਾ ਹੈ ਤਾਂ ਉਹ ਕੀ ਕਰਨ ਜਿਸ ਨਾਲ ਘਰ ਵਿੱਚ ਬਰਕਤ ਵੀ ਆਉਣ ਲੱਗ ਜਾਵੇ ਤੇ ਪੈਸੇ ਵਿੱਚ ਵਾਧਾ ਵੀ ਹੋਵੇ, ਘਰ 'ਚ ਪ੍ਰੇਮ ਪਿਆਰ ਵਧੇ, ਪਰਿਵਾਰ ਦੇ ਜੀ ਰਲ ਮਿਲ ਕੇ ਰਹਿਣ, ਦੋਸਤੋ, ਇੱਕ ਭੈਣ ਨੇ ਆਪਣੀ ਹੱਡ ਬੀਤੀ ਸਾਡੇ ਨਾਲ ਸਾਂਝੀ ਕੀਤੀ। ਉਹ ਦੱਸਦੇ ਹਨ ਕਿ ਕਿਸ ਤਰ੍ਹਾਂ ਅਸੀਂ ਆਪਣੇ ਘਰ ਵਿੱਚ ਪ੍ਰੇਮ, ਪਿਆਰ ਤੇ ਬਰਕਤ ਵਧਾ ਸਕਦੇ ਹਾਂ। ਉਸ ਭੈਣ ਨੇ ਦੱਸਿਆ ਕਿ ਅਸੀਂ ਘਰ ਵਿੱਚ ਤਿੰਨ ਜੀ ਹਾਂ, ਮੈਂ, ਮੇਰਾ ਪਤੀ ਤੇ ਮੇਰਾ ਬੱਚਾ। ਉਹਨਾਂ ਦੱਸਿਆ ਕਿ ਸਾਡੇ ਤਿੰਨਾਂ ਦੀ ਆਪਸ ਵਿੱਚ ਬਿਲਕੁਲ ਨਹੀਂ ਸੀ ਬਣਦੀ, ਹਰ ਵੇਲੇ ਲੜਾਈ ਝਗੜਾ ਚੱਲਦਾ ਰਹਿੰਦਾ ਸੀ। ਮੇਰੇ ਪਤੀ ਦਾ ਸੁਭਾਅ ਗਰਮ ਸੀ, ਜਿਸ ਕਰਕੇ ਉਹ ਸਾਰਿਆਂ ਨੂੰ ਗੁੱਸੇ 'ਚ ਬੋਲਦੇ ਸੀ ਤੇ ਜਿਹੜਾ ਸਾਡਾ ਬੱਚਾ ਸੀ ਉਹ ਵੀ ਸਾਡੇ ਕਲੇਸ਼ ਨੂੰ ਦੇਖ ਕੇ ਸਾਡੇ ਤੋਂ ਹੋਰ ਵੀ ਦੂਰ ਹੋ ਰਿਹਾ ਸੀ। ਕਈ ਵਾਰ ਤਾਂ ਮੈਂ ਸੋਚਦੀ ਸਾਂ ਕਿ ਅਜੇ ਤਾਂ ਅਸੀਂ ਤਿੰਨ ਹੀ ਜੀ ਹਾਂ, ਜੇ ਸਾਡੇ ਤਿੰਨਾਂ ਦੀ ਨਹੀਂ ਬਣਦੀ, ਪਰ ਜੇਕਰ ਅਸੀਂ ਜ਼ਿਆਦਾ ਜਣੇ ਹੁੰਦੇ, ਸਾਡਾ ਪਰਿਵਾਰ ਵੱਡਾ ਹੁੰਦਾ, ਤਾਂ ਹੋ ਸਕਦਾ ਸੀ ਅਸੀਂ ਲੜ ਲੜ ਕੇ ਹੀ ਮਰ ਜਾਂਦੇ। ਉਸ ਭੈਣ ਨੇ ਦੱਸਿਆ ਕਿ ਮੈਂ ਸਾਡੇ ਘਰ ਵਿੱਚ ਪਈ ਲੜਾਈ ਤੇ ਰਿਸ਼ਤਿਆਂ 'ਚ ਪਈ ਦੂਰੀ ਨੂੰ ਠੀਕ ਕਰਨਾ ਚਾਹੁੰਦੀ ਸੀ। ਇਸ ਕਰਕੇ ਮੈਂ ਕਈ ਕੋਸ਼ਿਸ਼ਾਂ ਕੀਤੀਆਂ, ਜਿਸ ਕਰਕੇ ਘਰ ਵਿੱਚ ਸੁੱਖ ਸ਼ਾਂਤੀ ਰਹੀ, ਹਰੇਕ ਚੀਜ਼ ਵਿੱਚ ਬਰਕਤ ਰਹੀ। ਮੈਂ ਵੀ ਤੇ ਮੇਰਾ ਪਰਿਵਾਰ ਵੀ ਇੱਕ ਦੂਜੇ ਨਾਲ ਮਿਲ ਜੁਲ ਕੇ ਲੋਕਾਂ ਵਾਂਗ ਇਕੱਠੇ ਰਹੀਏ। ਇਸ ਲਈ ਮੈਂ ਜਿਵੇਂ ਕੋਈ ਕਹਿੰਦਾ ਉਵੇਂ ਹੀ ਕਰਦੀ, ਪਰ ਕਿਸੇ ਤਰ੍ਹਾਂ ਵੀ ਕੋਈ ਫਰਕ ਨਹੀਂ ਸੀ ਪੈ ਰਿਹਾ। ਸਾਡੇ ਘਰ ਦਾ ਕਲੇਸ਼ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ। ਉਸ ਭੈਣ ਨੇ ਦੱਸਿਆ ਕਿ ਉਸਨੇ ਇੱਕ ਜੁਗਤ ਅਪਣਾਈ ਕਿ ਉਸਨੇ ਗੁਰੂ ਘਰ ਦਾ ਲੜ ਫੜ ਲਿਆ। ਉਸਨੇ ਸਵੇਰੇ ਉੱਠਣਾ, ਇਸ਼ਨਾਨ ਕਰਨਾ ਤੇ ਫਿਰ ਪਾਠ ਕਰਨ ਲੱਗ ਜਾਣਾ। ਉਹ ਭੈਣ ਦੱਸਦੀ ਹੈ ਕਿ ਉਸਨੇ ਇੱਕ ਪਾਣੀ ਦੀ ਗੜਵੀ ਆਪਣੇ ਕੋਲ ਭਰ ਕੇ ਰੱਖ ਲੈਣੀ ਤੇ ਪਾਠ ਕਰਨਾ ਸ਼ੁਰੂ ਕਰ ਦੇਣਾ। ਜਦੋਂ ਉਹ ਸਵੇਰ ਦੀ ਚਾਹ ਬਣਾਉਂਦੀ, ਉਦੋਂ ਵੀ ਕੋਲ ਖੜੀ ਖੜੀ ਸਿਮਰਨ ਕਰਦੀ ਰਹਿੰਦੀ। ਰਸੋਈ 'ਚ ਜਦੋਂ ਵੀ ਕੋਈ ਕੰਮ ਕਰਨਾ ਤਾਂ ਸਿਮਰਨ ਕਰਨ ਲੱਗ ਜਾਣਾ। ਜਿਹੜਾ ਉਸ ਕੋਲ ਪਾਣੀ ਹੁੰਦਾ ਸੀ, ਉਹ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਪਤੀ ਨੂੰ ਤੇ ਆਪਣੇ ਬੱਚੇ ਨੂੰ ਹੀ ਪਿਲਾ ਦੇਣਾ। ਇਸ ਦੇ ਨਾਲ ਉਸ 'ਚੋਂ ਥੋੜ੍ਹਾ ਜਿਹਾ ਜਲ ਆਟਾ ਗੁੰਨਣ ਵਾਲੇ ਪਾਣੀ ਵਿੱਚ ਪਾ ਦੇਣਾ ਤੇ ਆਟਾ ਗੁੰਨਣਾ। ਫਿਰ ਜਦੋਂ ਰੋਟੀ ਤਿਆਰ ਕਰਨੀ, ਉਦੋਂ ਵੀ ਗੁਰਬਾਣੀ ਦਾ ਜਾਪ ਕਰਨਾ ਤੇ ਜਦੋਂ ਉਸਦੇ ਪਤੀ ਨੇ ਤੇ ਬੱਚੇ ਨੇ ਰੋਟੀ ਖਾਣ ਲੱਗਣਾ ਤਾਂ ਉਹਨਾਂ ਦੇ ਪਾਣੀ ਵਿੱਚ ਥੋੜ੍ਹਾ ਥੋੜ੍ਹਾ ਜਲ ਪਾ ਕੇ ਉਹਨਾਂ ਨੂੰ ਛਕਾ ਦੇਣਾ। ਉਸ ਨੂੰ ਪੂਰਾ ਵਿਸ਼ਵਾਸ ਸੀ ਕਿ ਪਰਮਾਤਮਾ ਦੀ ਮਿਹਰ ਉਹਨਾਂ ਤੇ ਜ਼ਰੂਰ ਹੋਵੇਗੀ ਤੇ ਉਸਦੇ ਪਤੀ ਤੇ ਬੱਚੇ ਦੇ ਸੁਭਾਅ ਵਿੱਚ ਬਦਲਾਵ ਜ਼ਰੂਰ ਆਵੇਗਾ, ਕਿਉਂਕਿ ਜਦੋਂ ਕਿਸੇ ਚੀਜ਼ ਤੇ ਗੁਰਬਾਣੀ ਦਾ ਅਸਰ ਹੋਵੇ, ਉਹ ਪਵਿੱਤਰ ਹੋ ਜਾਂਦੀ ਹੈ ਤੇ ਉਹ ਪਵਿੱਤਰ ਜਲ ਦੇ ਨਾਲ, ਗੁਰਬਾਣੀ ਦੇ ਨਾਲ ਉਹਨਾਂ ਦੇ ਹਿਰਦੇ ਦੇ ਅੰਦਰ ਜ਼ਰੂਰ ਠੰਡ ਪੈਂਦੀ ਹੈ। ਇਸੇ ਵਿਸ਼ਵਾਸ ਨਾਲ ਉਹ ਭੈਣ ਕਹਿੰਦੀ ਕਿ ਉਹ ਉਹਨਾਂ ਨੂੰ ਭੋਜਨ ਛਕਾਉਂਦੀ, ਉਹ ਜਲ ਜਿਹੜਾ ਸੀ ਉਹਨਾਂ ਨੂੰ ਛਕਾ ਦਿੰਦੀ ਤੇ ਜਲ ਵੱਧ ਜਾਂਦਾ ਸੀ ਤਾਂ ਜਲ ਪੀਣ ਵਾਲੇ ਪਾਣੀ ਵਿੱਚ ਵੀ ਥੋੜ੍ਹਾ ਜਿਹਾ ਪਾ ਦਿੰਦੀ ਸੀ।
ਉਹ ਪਾਣੀ ਅਸੀਂ ਸਾਰਾ ਦਿਨ ਹੀ ਪੀਂਦੇ ਰਹਿੰਦੇ ਸਾਂ। ਉਸਨੇ ਦੱਸਿਆ ਕਿ ਇਸੇ ਤਰ੍ਹਾਂ ਪਹਿਲਾਂ ਤਾਂ ਕੁਝ ਦਿਨ ਲੰਘੇ, ਪਰ ਉਹਨਾਂ 'ਚ ਕੋਈ ਬਦਲਾਵ ਨਾ ਹੋਇਆ। ਪਰ ਉਸਦਾ ਇਹ ਵਿਸ਼ਵਾਸ ਭਰੋਸਾ ਜਿਹੜਾ ਸੀ ਉਹ ਪੱਕਾ ਸੀ, ਜਿਸ ਸਦਕਾ ਉਸਨੂੰ 3 ਮਹੀਨੇ ਤੱਕ ਲੱਗ ਗਏ, ਪਰ ਉਸਦੇ ਪਤੀ ਤੇ ਬੱਚੇ ਵਿੱਚ ਬਦਲਾਵ ਆਉਣ ਲੱਗਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ। ਬੱਚਾ ਉਸਨੂੰ ਤੇ ਉਸਦੇ ਪਤੀ ਨੂੰ ਬੜੇ ਸਤਿਕਾਰ ਨਾਲ ਬੋਲਣ ਲੱਗ ਪਿਆ। ਉਸਦਾ ਪਤੀ ਵੀ ਆਪਣੇ ਗੁੱਸੇ ਤੇ ਕੰਟਰੋਲ ਰੱਖਣ ਲੱਗ ਪਿਆ। ਅੱਗੇ ਨਾਲੋਂ ਬਹੁਤ ਹੀ ਉਹਨਾਂ ਦੇ ਸੁਭਾਅ ਵਿੱਚ ਫਰਕ ਆ ਗਿਆ। ਹੁਣ ਉਹ ਸਾਰੇ ਜਣੇ ਰਲ ਮਿਲ ਕੇ ਰਹਿਣ ਲੱਗੇ। ਅੱਗੇ ਨਾਲੋਂ ਪਰਿਵਾਰ ਵਿੱਚ ਬਹੁਤ ਫਰਕ ਪੈ ਗਿਆ ਸੀ। ਸਾਰੇ ਜਣੇ ਇੱਕ ਦੂਜੇ ਦੀ ਗੱਲ ਸੁਣਦੇ, ਰਲ ਮਿਲ ਕੇ ਰਹਿੰਦੇ। ਹੁਣ ਉਹ ਰੋਜ਼ ਪਾਠ ਕਰਦੀ ਤੇ ਉਸ ਨੂੰ ਰੋਜ਼ ਪਾਠ ਕਰਦੀ ਨੂੰ ਦੇਖ ਕੇ ਉਸਦੇ ਪਤੀ ਦਾ ਵੀ ਉਸ ਪ੍ਰਤੀ ਨਜ਼ਰੀਆ ਬਦਲ ਗਿਆ। ਹੁਣ ਉਹਨਾਂ ਦਾ ਲੜਾਈ ਝਗੜਾ ਘੱਟ ਹੋਣ ਲੱਗਾ ਤੇ ਬਿਲਕੁਲ ਹੀ ਲੜਾਈ ਝਗੜਾ ਦਿਨੋਂ ਦਿਨ ਬੰਦ ਹੋ ਗਿਆ। ਉਹ ਭੈਣ ਦੱਸਦੀ ਹੈ ਕਿ ਇਕੱਲੇ ਉਸਦੇ ਪਤੀ ਦਾ ਹੀ ਕਸੂਰ ਨਹੀਂ ਹੁੰਦਾ ਸੀ, ਸਗੋਂ ਉਹ ਵੀ ਉਹਨਾਂ ਨੂੰ ਵੱਧ ਘੱਟ ਬੋਲ ਜਾਂਦੀ ਸੀ, ਪਰ ਹੁਣ ਉਹ ਵੀ ਸ਼ਾਂਤ ਰਹਿਣ ਲੱਗੀ ਸੀ। ਉਹਨਾਂ ਦੇ ਸਾਰਿਆਂ ਦੇ ਮਨ ਵਿੱਚ ਥੋੜ੍ਹੀ ਥੋੜ੍ਹੀ ਸ਼ਾਂਤੀ ਗੁਰਬਾਣੀ ਦੇ ਜਾਪ ਨਾਲ ਉਹਨਾਂ ਦੇ ਹਿਰਦੇ ਅੰਦਰ ਆ ਗਈ। ਭੈਣ ਕਹਿੰਦੀ ਹੈ ਕਿ ਪਹਿਲਾਂ ਤਾਂ ਉਹਨਾਂ ਦੇ ਘਰ ਵਿੱਚ ਕੋਈ ਰੱਬ ਦਾ ਨਾਂ ਲੈਂਦਾ ਹੀ ਨਹੀਂ ਸੀ ਤੇ ਉਹ ਘਰ ਘਰ ਹੀ ਨਹੀਂ ਸੀ ਲੱਗਦਾ ਸੀ, ਪਰ ਹੁਣ ਪਰਮਾਤਮਾ ਦਾ ਨਾਂ ਲੈਣ ਨਾਲ ਉਹ ਘਰ ਵੀ ਸਵਰਗ ਲੱਗਦਾ ਹੈ। ਦੋਸਤੋ, ਅੱਜ ਦੀ ਜਿਹੜੀ ਇਹ ਕਹਾਣੀ ਸੁਣਾਈ ਹੈ, ਇਸ ਦਾ ਮਤਲਬ ਇਹ ਹੈ ਕਿ ਅਸੀਂ ਜਿਹੜੇ ਆਪਣੇ ਵਹਿਮਾਂ ਭਰਮਾਂ 'ਚ ਪਏ ਹਾਂ ਕਿ ਕੁੱਤੇ ਨੂੰ ਰੋਟੀ ਪਾਉਣ ਨਾਲ ਸਾਡੇ ਘਰ ਵਿੱਚ ਬਰਕਤ ਵੱਧ ਜਾਵੇਗੀ, ਸਾਡੇ ਪੈਸੇ ਵਿੱਚ ਵਾਧਾ ਹੋ ਜਾਵੇਗਾ, ਪਹਿਲੀ ਰੋਟੀ ਜਿਹੜੀ ਉਹ ਜ਼ਰੂਰ ਪਾਉਣੀ ਹੈ ਜਾਂ ਤਵੇ ਤੇ ਲੂਣ ਪਾਉਣ ਨਾਲ ਸਾਡੇ ਘਰ ਵਿੱਚ ਬਰਕਤ ਵਧੇਗੀ, ਇਹ ਸਭ ਜ਼ਰੂਰੀ ਨਹੀਂ ਹੈ। ਜ਼ਰੂਰੀ ਜੇ ਹੈ ਤਾਂ ਉਹ ਹੈ ਗੁਰੂ ਦੇ ਲੜ ਲੱਗਣਾ ਤੇ ਆਪਸ ਵਿੱਚ ਤੇ ਆਪਣੇ ਘਰ ਪਰਿਵਾਰ ਦੇ ਜੀਆਂ ਦੀ ਏਕਤਾ ਤੇ ਸਲਾਹ ਨਾਲ ਚੱਲਣਾ, ਮਿਲ ਜੁਲ ਕੇ ਰਹਿਣਾ। ਫਿਰ ਸਾਡੇ ਘਰ ਵਿੱਚ ਪੈਸੇ ਵਿੱਚ ਬਰਕਤ ਰਹਿੰਦੀ ਹੈ। ਜੋ ਭੈਣਾਂ ਕਹਿ ਦਿੰਦੀਆਂ ਹਨ ਕਿ ਤਵੇ ਤੇ ਲੂਣ ਪਾਉਣ ਦੇ ਨਾਲ ਘਰ ਵਿੱਚ ਬਰਕਤ ਆਉਂਦੀ ਹੈ, ਲੂਣ ਪਾਉਣ ਨਾਲ ਜੋ ਵੀ ਹਾਨੀਕਾਰਕ ਬੈਕਟੀਰੀਆ ਵਗੈਰਾ ਜੀਵ ਜੰਤੂ ਹੁੰਦੇ ਹਨ, ਰਾਤ ਨੂੰ ਪਏ ਹੋਏ ਤਵੇ ਦੇ ਉੱਪਰ ਅਸੀਂ ਭਾਵੇਂ ਉਸਨੂੰ ਧੋ ਕੇ ਵਰਤ ਲਈਏ, ਪਰ ਉਹ ਬੈਕਟੀਰੀਆ ਫਿਰ ਵੀ ਖਤਮ ਨਹੀਂ ਹੁੰਦੇ। ਪਰ ਫਿਰ ਜੇ ਥੋੜ੍ਹਾ ਜਿਹਾ ਲੂਣ ਪਾ ਕੇ ਉਸ ਤਵੇ ਨੂੰ ਸਾਫ਼ ਕਰੀਏ ਤਾਂ ਤਵਾ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਇਸ ਦੇ ਨਾਲ ਸਾਡੇ ਘਰ ਵਿੱਚ ਪੋਜ਼ਿਟਿਵ ਐਨਰਜੀ ਵੀ ਆਉਂਦੀ ਹੈ। ਲੂਣ ਜਿਹੜਾ ਹੈ ਉਹ ਨੈਗੇਟਿਵਿਟੀ ਨੂੰ ਦੂਰ ਕਰਦਾ ਹੈ ਤੇ ਤਵਾ ਪੂਰੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਪਹਿਲਾਂ ਬੀਬੀਆਂ ਤਵੇ ਨੂੰ ਚੋਪੜਦੀਆਂ ਸੀ ਤੇ ਉਹ ਘਿਓ ਪਾ ਕੇ ਹੀ ਚੋਪੜਦੀਆਂ ਸੀ ਤੇ ਬਾਅਦ ਵਿੱਚ ਇੱਕ ਰੋਟੀ ਉੱਪਰ ਫੇਰ ਦਿੰਦੀਆਂ ਸੀ।
ਜਿਹਦੇ ਨਾਲ ਤਵਾ ਚੋਪੜਿਆ ਜਾਂਦਾ ਸੀ। ਇਸ ਤਰ੍ਹਾਂ ਕਰਨ ਨਾਲ ਰੋਟੀਆਂ ਬਾਅਦ ਵਿੱਚ ਵਧੀਆ ਪੱਕਦੀਆਂ ਸਨ ਤੇ ਉਸ ਪਹਿਲੀ ਰੋਟੀ ਨੂੰ ਜਿਹੜੀ ਚੋਪੜਨ ਵਾਲੀ ਸੀ, ਉਸ ਨੂੰ ਸੁੱਟਣ ਦੀ ਬਜਾਏ ਉਹ ਕੁੱਤੇ ਨੂੰ ਜਾਂ ਗਾਂ ਨੂੰ ਪਾ ਦਿੰਦੀਆਂ ਸਨ ਕਿ ਚਲੋ ਕਿਸੇ ਦੇ ਮੂੰਹ ਵਿੱਚ ਉਹ ਪੈ ਜਾਵੇ, ਕਿਉਂਕਿ ਕਹਿੰਦੇ ਹਨ ਕਿ ਕਿਸੇ ਦੇ ਅੰਦਰੋਂ ਨਿਕਲੀ ਅਸੀਸ ਸਾਨੂੰ ਬਹੁਤ ਕੁਝ ਦੇ ਕੇ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਹੱਥਾਂ ਦੇ ਨਾਲ ਕੀਤਾ ਦਾਨ ਸਾਨੂੰ ਇਸ ਜਨਮ ਵਿੱਚ ਬਰਕਤ, ਘਰ ਦੇ ਵਿੱਚ ਬਰਕਤ ਦੇ ਰੂਪ ਵਿੱਚ ਫਲ ਮਿਲਦਾ ਹੈ ਤੇ ਨਾਮ, ਬਾਣੀ, ਸਿਮਰਨ ਸਾਨੂੰ ਆਵਾਗਮਨ ਦੇ ਚੱਕਰਾਂ ਤੋਂ ਛੁਟਕਾਰਾ ਦਿਵਾਉਂਦੇ ਹਨ। ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੋੜਦਾ ਹੈ, ਸਾਡੇ ਕੀਤੇ ਗੁਨਾਹਾਂ ਤੋਂ ਸਾਨੂੰ ਬਚਾਉਂਦਾ ਹੈ। ਅੱਗੇ ਚੰਗੇ ਕੰਮ ਕਰਨ ਲਈ ਗੁਰਬਾਣੀ ਸਾਨੂੰ ਪ੍ਰੇਰਿਤ ਕਰਦੀ ਹੈ। ਜੋ ਮਨੁੱਖ ਗੁਰੂ ਦੇ ਲੜ ਲੱਗ ਜਾਂਦਾ ਹੈ, ਉਹ ਕੋਈ ਵੀ ਕੰਮ ਕਰਨ ਲੱਗਿਆ 100 ਵਾਰ ਸੋਚਦਾ ਹੈ ਕਿ ਇਸ ਨਾਲ ਮੈਂ ਕਿਸੇ ਦਾ ਬੁਰਾ ਤਾਂ ਨਹੀਂ ਕਰ ਰਿਹਾ, ਕੀ ਮੈਂ ਇਹ ਚੰਗਾ ਕੰਮ ਕਰ ਰਿਹਾ ਹਾਂ। ਉਹਦੇ ਮਨ ਵਿੱਚ ਇੱਕ ਦੋ ਵਾਰ ਸਵਾਲ ਜ਼ਰੂਰ ਆਉਂਦੇ ਹਨ ਤੇ ਫਿਰ ਉਹੀ ਕੰਮ ਨੂੰ ਹੱਥ ਪਾਉਂਦਾ ਹੈ। ਉਹ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ। ਜਿਹੜਾ ਇਨਸਾਨ ਗੁਰੂ ਦੇ ਲੜ ਲੱਗਿਆ ਹੁੰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਜੇ ਸੱਚੇ ਮਨੋਂ ਕਿਸੇ ਦਾ ਭਲਾ ਮੰਗੋਗੇ ਤਾਂ ਉਸ ਭਲੇ ਵਿੱਚ ਉਸ ਦਾ ਵੀ ਭਲਾ ਛੁਪਿਆ ਹੋਇਆ ਹੈ। ਸਾਡੇ ਗੁਰੂਆਂ ਨੇ ਉਪਦੇਸ਼ ਦਿੱਤਾ ਕਿ ਸਰਬੱਤ ਦਾ ਭਲਾ ਤੇ ਉਸ ਭਲੇ ਵਿੱਚ ਹੀ ਸਾਡਾ ਭਲਾ ਹੈ। ਤਾਂ ਫਿਰ ਦੋਸਤੋ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤੇ ਇਸ ਦੀ ਸਿੱਖਿਆ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਆਪਣੀ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।